And other prominent leaders.
ਸਤਿ ਸ਼੍ਰੀ ਅਕਾਲ ਪੰਜਾਬੀ ਭਰਾਵੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਪਰਮਾਤਮਾ ਕਰੇ ਸਭ ਠੀਕ ਠਾਕ ਰਹਿਣ, ਕੋਈ ਦੁੱਖ ਤਕਲੀਫ ਨਾ ਹੋਵੇ।
Organized a two-day international conference in New Delhi today.
ਸਾਰਿਆਂ ਦੀ
Chief Election Commissioner Rajiv Kumar attended the inaugural session
ਚ ਖੁਸ਼ੀ ਹੋਵੇ, ਕੋਈ ਦੁੱਖ ਤਕਲੀਫ ਨਾ ਹੋਵੇ, ਹਰ ਕੋਈ ਆਪਦੀ ਆਪਦੀ ਜ਼ਿੰਦਗੀ ਵਧੀਆ ਢੰਗ ਨਾਲ ਕੱਢ ਰਿਹਾ ਹੋਵੇ।
And international
ਇਹੀ ਅਰਦਾਸ ਆ ਰੱਬ ਦੇ ਉੱਤੇ।
And the CEO of the International Foundation for Electoral Systems 1987.
ਮੈਂ ਜਾ ਰਿਹਾ ਥੋੜ੍ਹਾ ਮੁੰਡੀਆਂ ਤੱਕ।
General of the Association of World Election Bodies are participating in this conference. During the conference, the heads and representatives of election management bodies will deliberate on major issues
ਮੁੰਡੀਆਂ ਕੰਮ ਆ, ਨਾਨਕੇ, ਮੇਰੇ ਨਾਨਕੇ, ਉੱਥੇ ਕੰਮ ਆ ਥੋੜ੍ਹਾ ਜਿਹਾ। ਜ਼ਰੂਰੀ ਹੈ ਜਾਣਾ, ਜ਼ਰੂਰੀ ਹੈ ਭਾਈ, ਜ਼ਰੂਰੀ ਹੈ, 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 ਜ਼ਰੂਰੀ ਹੈ। ਟਾਇਰ ਪੈਂਚਰ ਹੋਇਆ, ਉਹ ਦੇ ਦਈਏ ਹਰੇ ਰਾਮ ਨੂੰ। ਬਈ ਇੱਥੇ ਆ ਕੇ ਕਾਮਯਾਬ ਹੋ ਗਏ ਵੀਰੋ, ਬਾਹਰਲੇ ਲੋਕ ਪ੍ਰਵਾਸੀ ਇੱਥੇ ਆ ਕੇ ਕਾਮਯਾਬ ਹੋ ਗਏ ਬਹੁਤ ਜ਼ਿਆਦਾ। ਜਿਹਨੇ ਮੇਰੇ ਦੁਕਾਨ ਦੇ ਨਾਲ ਦੁਕਾਨ ਕੀਤੀ ਸੀ, ਜਦੋਂ ਅਸੀਂ ਦੋਨਾਂ ਨੇ ਕੀਤੀ ਸੀ, ਇੱਕ ਭਈਆ ਸੀਗਾ, ਉਹਨੇ ਮੇਰੇ ਸਾਹਮਣੇ ਕੀਤੀ ਸੀਗੀ। ਤੇ ਉਦੋਂ ਉਹਦਾ ਪਿਓ ਤੇ ਮਤਲਬ ਚਾਚੇ ਨੇ ਕੀਤੀ ਸੀ, ਥੋੜ੍ਹਾ ਜਿਹਾ ਚਿਰ ਉਹਨੇ ਕੀਤੀ ਹੈ, 2 ਕੁ ਸਾਲ ਪਿਓ ਚਾਚੇ ਨੇ, ਬਾਅਦ 'ਚ ਮੁੰਡਾ ਉਹਨਾਂ ਦਾ ਆ ਗਿਆ, ਉਹਨੇ ਸੰਭਾਲ ਲਈ। ਤੇ ਫੇਰ ਮਤਲਬ ਕਰਦਾ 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 ਹੁਣ ਇੱਕ ਪਲਾਟ ਉਹ ਪਰੇ ਕੁਆਟਰ ਪਾਏ ਹੋਏ ਨੇ, ਇੱਕ ਹੁਣ ਸਾਡੇ ਘਰ ਦੇ ਆਸ-ਪਾਸ ਜਗ੍ਹਾ ਲੈ ਕੇ ਕੁਆਟਰ ਪਾਉਣ ਲੱਗਿਆ ਹੋਇਆ। ਸਾਡੇ ਵਰਗਿਆਂ ਨੂੰ ਤਾਂ ਸਾਡੇ ਘਰ ਦੇ ਹੀ ਨਹੀਂ ਉੱਠਣ ਦਿੰਦੇ ਵੀਰੇ। ਮੇਰੇ ਵਰਗੇ ਨੂੰ ਜੇ ਮੈਂ ਕਹਿ ਦਾਂ, ਮਾਂ ਮੈਨੂੰ ਪੈਸੇ ਦੇ ਦੇ, ਮੈਨੂੰ ਚਾਹੀਦੇ, ਅੱਜ ਤੱਕ ਮਾਂ ਦੱਸ ਦੇਵੇ ਵੀ ਮੈਂ ਕਿੰਨਾ ਕੁ ਬਰਬਾਦੀ ਕੀਤੀ ਹੈ, ਜੇ ਕੁਛ ਕਮਾਇਆ ਨਹੀਂ ਤਾਂ ਬਰਬਾਦ ਕੀ ਕੀਤਾ ਇਹਨਾਂ ਦਾ। ਮੈਨੂੰ ਵੀ ਫਿਕਰ ਆ ਪੈਸਿਆਂ ਦਾ। ਮੇਰੇ ਭਰਾ ਨੂੰ ਜਦ 15 ਲੱਖ ਦੇ ਸਕਦੀ ਹੈ ਜ਼ਮੀਨ ਲਈ, ਤਾਂ ਮੈਨੂੰ 5 ਲੱਖ ਦੇ ਦੇਵੇ। ਉਹਦੇ ਲਈ ਵੀ ਦੁਕਾਨ ਆ ਉਹ, ਮੇਰੇ ਲਈ ਵੀ ਦੁਕਾਨ ਆ। ਤੇ ਹਾਰ ਕੇ ਮੈਨੂੰ ਇਹ ਸਾਰਾ ਕੁਛ ਕਰਨਾ ਪੈ ਰਿਹਾ, ਜਾਣ ਕੇ ਵੀ ਖੇਤੀ ਕਰਨੀ ਆ ਹੁਣ। ਹੁਣ ਜਾਨ ਨਿਕਲੀ ਪਈ ਆ ਤੇ ਹੁਣ ਪਿੱਛੇ ਨਹੀਂ ਹਟਣਾ। ਹੁਣ ਭਾਈ ਤਾਂ ਮੇਰਾ ਰਿਹਾ ਹੀ ਨਹੀਂਗਾ, ਕੋਈ ਰਿਸ਼ਤਾ ਨਹੀਂ ਰਿਹਾ ਉਹਦੇ ਨਾਲ।
ਤੇ ਹੁਣ ਮੈਂ ਤਾਂ ਉਡੀਕ ਆ ਵੀ ਕਦੋਂ ਕਣਕ ਵੱਢ ਹੋਵੇ, ਟਾਈਮ ਪਾਸ ਕਰਨ ਲੱਗਿਆ ਹੋਇਆ। ਹੇ ਮੇਰੇ ਉੱਪਰ ਵਾਲੇ ਮਹਾਰਾਜ, ਇੱਕ ਵਾਰ ਮੇਰੇ ਤੋਂ ਖੇਤੀ ਕਰਵਾ ਦੇ ਵਧੀਆ ਢੰਗ ਨਾਲ, ਬਾਕੀ ਦੇਖੀ ਜਾਊ। ਫਿਰ ਜਸ਼ਨ ਨੂੰ ਸੰਭਾਲ ਦੂੰਗਾ, ਜਸ਼ਨ ਕਰੂਗਾ। ਤੇ ਇੱਕ ਵਾਰ ਖੇਤੀ ਮੈਂ ਸ਼ੁਰੂ ਕਰਦਾ, ਜਿਹੜਾ ਮੈਂ 20 ਸਾਲ ਘਾਟਾ ਖਾ ਲਿਆ ਗਾ ਨਾ ਪਿੱਛੇ, ਕਲੇਸ਼, ਲੜਾਈ ਝਗੜਾ, ਮਾਰ ਕੁੱਟ, 20 ਸਾਲ ਮੈਂ ਘਾਟਾ ਖਾ ਲਿਆ ਤੇ ਕਿੰਨੇ ਪੈਸਿਆਂ ਦਾ ਘਾਟਾ ਖਾ ਲਿਆ। ਉਹ ਮੈਂ ਹੁਣ ਅੱਗੇ ਜਾ ਕੇ ਖੇਤੀ ਕਰਕੇ, ਨਾਲ ਹੋਰ ਕੰਮ ਕਰਕੇ ਮੈਂ ਬਰਾਬਰ ਕਰਨੇ ਆ ਮੇਰੇ ਵੀਰੋ, ਕਿਵੇਂ ਨਾ ਕਿਵੇਂ। ਜ਼ਰੂਰੀ ਆ। ਬਾਹਰਲੇ ਲੋਕ ਆ ਕੇ ਇੰਨੇ ਇੰਨੇ ਕਾਮਯਾਬ ਹੋ ਗਏ, ਤਰੱਕੀਆਂ ਹੋ ਗਈਆਂ, ਸਭ ਕੁਝ ਹੋ ਗਿਆ। ਸਾਡੇ ਵਰਗੇ ਸਾਲੇ ਇੱਥੇ ਦੇ ਰਹਿੰਦੇ ਰਹਿੰਦੇ ਵੀ ਕੁਛ ਨਹੀਂ ਕਰ ਸਕੇ। ਪਰ ਇੰਨਾ ਵੀ ਆਪਾਂ ਕੁਛ ਵੇਚਿਆ ਨਹੀਂ ਕਰਦਾ, ਪਰਮਾਤਮਾ ਦੀ ਮਿਹਰ ਨਾਲ ਹਜੇ ਤੱਕ ਉਵੇਂ ਦਾ ਉਵੇਂ ਹੀ ਪਿਆ ਤੇ ਵੇਚਣਾ ਵੀ ਨਹੀਂ ਗਾ। ਚਾਹੇ ਬੈਂਕ ਤੋਂ ਕਰਜ਼ਾ ਲੈ ਕੇ ਕੰਮ ਸਟਾਰਟ ਕਰਨਾ ਪਵੇ, ਚਾਹੇ ਕੁਛ ਵੀ ਕਰਨਾ ਪਵੇ, ਪਰ ਵੇਚ ਕੇ ਨਹੀਂ ਮੈਂ ਕਰਨਾ। ਦੋ ਰੋਟੀਆਂ ਘੱਟ ਖਾ ਲਾਂਗੇ, ਕੱਪੜੇ ਠੀਕ ਠਾਕ ਪਾ ਲਾਂਗੇ। ਤੇ ਜਦੋਂ ਸਟੈਂਡ ਹੋ ਜਾਊਗਾ ਥੋੜ੍ਹਾ ਚਿਰ ਬਾਅਦ, ਫੇਰ ਹੌਲੀ ਹੌਲੀ ਜੋ ਮਰਜ਼ੀ ਕਰ ਲਈਏ। ਮੈਂ ਕੰਮ ਹੀ ਇਸ ਹਿਸਾਬ ਨਾਲ ਕਰਨਾ ਵੀ ਲਾਗਤ ਘੱਟ ਹੋਵੇ, ਇਨਕਮ ਵੱਧ ਹੋਵੇ, ਉਹ ਚੀਜ਼ਾਂ ਬੀਜਿਆ ਕਰਨੀਆਂ ਤੇ ਅਚਾਰ ਚੂਰ ਪਾਇਆ ਕਰਨਾ, ਅਚਾਰ ਪਾਉਣਾ ਸਿੱਖਣਾ, ਘਰੇ ਅਚਾਰ ਪਾ ਦਿਆ ਕਰਨਾ, ਵੇਚਿਆ ਕਰਾਂਗੇ ਅਚਾਰ ਪਾ ਕੇ। ਤੇ ਸੋਚ ਰਿਹਾ ਵੀ ਹੁਣ ਕਣਕ ਵੱਢੀ ਜਾਊ, ਬੀਜਾਂਗੇ ਮੱਕੀ। ਮੱਕੀ ਬੀਜ ਕੇ ਉੱਥੇ ਡੂੰਘਾ ਸਾਰਾ ਟੋਆ ਪੱਟ ਕੇ ਤੇ ਅਚਾਰ ਪਾਉਣ ਵਾਸਤੇ ਉੱਥੋਂ ਯੂਨੀਵਰਸਿਟੀ ਚੋਂ ਬੰਦਾ ਲਿਆਵਾਂਗੇ, ਉਹ ਲਿਆ ਕੇ ਅਚਾਰ ਪਾ ਦੂਗਾ। ਅਚਾਰ ਪਾ ਕੇ ਤੇ ਉਹ ਥੈਲੇ ਜਿਹੇ ਜਿਹੜੇ ਹੁੰਦੇ ਆ, ਬੋਰੇ ਭਰ ਭਰ ਕੇ ਰੱਖ ਦਾਂਗੇ। ਤੇ ਮਤਲਬ ਬੈਠਣਾ ਨਹੀਂ ਗਾ ਵੀਰੋ, ਨਹੀਂ ਬੈਠਣਾ। ਬਹੁਤ ਚਿਰ ਬੈਠ ਕੇ ਦੇਖ ਲਿਆ। 2 ਮਹੀਨੇ ਮੇਰੇ ਕੋਲ ਹੋਰ ਨੇ। ਮੈਂ ਸੋਚਦਾ ਜਿਹੜਾ ਦੁਕਾਨ 'ਤੇ ਮਾੜਾ ਮੋਟਾ 10-15 ਹਜ਼ਾਰ ਦਾ ਸਮਾਨ ਪਿਆ ਖਾਣ ਖੂਣ ਵਾਲਾ ਜਵਾਕਾਂ ਦਾ ਹੋਰ, ਉਹ ਵੇਚ ਦਈਏ। ਉਹ ਵੇਚ ਕੇ 10-15 ਹਜ਼ਾਰ ਚੱਲ ਕੋਈ ਘਰ ਦਾ ਸਮਾਨ ਹੀ ਰਾਸ਼ਨ ਪਾਣੀ। ਤੇ ਰਿਸ਼ਤੇਦਾਰ ਮੇਰੇ ਨਾਲ ਇਸ ਟਾਈਮ ਕੋਈ ਨਹੀਂ ਖੜਾ। ਤੇ ਹੁਣ ਮਾਮੇ ਹੁਣਾਂ ਕੋਲ ਜਾ ਰਹੇ ਹਾਂ ਬਈ ਭਾਈ ਮੇਰਾ ਹੱਲ ਕਰਕੇ ਦਿਓ।
ਚਾਹੇ ਜਿਵੇਂ ਮਰਜ਼ੀ ਕਰੋ, ਕੱਲ੍ਹ ਨੂੰ ਮੈਂ ਜੇ ਕੁਆਟਰਾਂ 'ਚ ਜਿੰਦੇ ਲਾਤੇ, ਜੇ ਮੈਂ ਕੱਲ੍ਹ ਨੂੰ ਕੁਆਟਰਾਂ ਨੂੰ ਜਿੰਦੇ ਲਾਤੇ, ਖੋਲ੍ਹਣੇ ਔਖੇ ਹੋ ਜਾਣੇ ਆ। ਨਹੀਂ ਤਾਂ ਚੁੱਪ ਕਰਕੇ ਮੇਰੀ ਮੋਟਰ ਹੱਕ ਬਣਦਾ ਉਹਨਾਂ ਦਾ, ਲਿਆ ਕੇ ਮੇਰੇ ਖੇਤ 'ਚ ਲਾ ਦੇਣ, ਅਤੇ ਖੇਤ 'ਚ ਲਾ ਦੇਣ ਅਤੇ ਮੈਂ ਆਪਦੀ ਖੇਤੀ ਸ਼ੁਰੂ ਕਰਦਾ। ਵੀਰੋ, ਮੇਰੀ ਮਾਂ ਹੀ ਮੈਨੂੰ ਸਾਨੂੰ ਬਰਾਬਰ ਨਹੀਂ ਸਮਝਦੀ। ਉਹ ਕਹਿੰਦੀ ਆ ਬਈ ਮੈਂ ਤਾਂ ਮਰ ਜਾਣਾ, ਮੈਨੂੰ ਤਾਂ ਮਰਿਆ ਭਾਲਦੀ ਆ ਬਈ ਬਾਅਦ 'ਚ ਪ੍ਰਾਪਰਟੀ ਚਲੀ ਜਾਣੀ ਆ ਰਾਏਪੁਰ ਵਾਲੇ ਚਾਹੇ ਜਸ਼ਨ ਹੋਣੀ, ਜਿੱਧਰ ਮਰਜ਼ੀ। ਇਹ ਸਮਝਦੇ ਆ, ਉਹਨਾਂ ਦੀ ਦਿਮਾਗ ਦੀ ਗੱਲ ਦੱਸਦਾ ਮੈਂ। ਅਤੇ ਛਿੰਦੇ ਨੂੰ ਤਾਂ ਹੀ ਹੁਣ ਜ਼ਮੀਨਾਂ ਲੈ ਲੈ ਕੇ ਦੇ ਰਹੀ ਹੁੰਦੀਆਂ ਨੇ, ਠੀਕ ਹੈ। ਅਤੇ ਕੋਈ ਗੱਲ ਨਹੀਂ, ਥੋੜ੍ਹਾ ਚਿਰ ਹੀ ਹੈ, ਰੱਬਾ ਆਪਦੇ ਇਸ ਭਗਤ ਦਾ ਸਾਥ ਦੇ ਦੇ ਇੱਕ ਵਾਰ। ਮਹਾਰਾਜ ਜੀ ਕਿਰਪਾ ਕਰਕੇ, ਤੁਹਾਡੇ ਤੋਂ ਬਿਨਾਂ ਮੇਰਾ ਕੋਈ ਨਹੀਂ ਗਾ ਦੁਨੀਆ 'ਤੇ। ਤੁਸੀਂ ਹੋ ਮੇਰਾ ਸਹਾਰਾ ਹੋ, ਤੁਸੀਂ ਹੋ ਮੇਰਾ ਸਭ ਕੁਛ ਹੋ। ਆਹ ਜਿਹੜਾ ਰਸਤਾ ਸੀਗਾ ਪੂਰਾ ਕੱਚਾ ਹੁੰਦਾ ਸੀਗਾ, ਅਸੀਂ ਤੁਰ ਕੇ ਇੱਥੋਂ ਚਲੇ ਜਾਂਦੇ ਸੀਗੇ। ਇੱਕ ਪੱਥਰ ਜਿਹਾ ਗੱਡਿਆ ਹੁੰਦਾ ਸੀਗਾ ਉੱਥੇ, ਨੀਂਹ ਪੱਥਰ ਜਿਹਾ ਹੁੰਦਾ ਸੀਗਾ। ਅਸੀਂ ਜੇ ਛੋਟੇ ਛੋਟੇ ਹੁੰਦੇ ਜਾਂਦੇ ਹੁੰਦੇ ਸੀ ਤੁਰ ਕੇ, ਕਈ ਵਾਰ ਮੁੰਡੀਆਂ ਜਾਂ ਢੰਡਾਰੀ ਅਤੇ ਡਿੰਗ ਪੱਟ ਕੇ, ਪੱਥਰ ਦੀ ਡਿੰਗ ਪੱਟ ਕੇ ਆ ਮੁੰਡੀਆਂ ਆ ਗਈਆਂ। ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਹਿੰਦੁਸਤਾਨ ਪਾਕਿਸਤਾਨ ਦੀ ਸਰਹੱਦ ਆ, ਸਰਹੱਦ ਆ ਗਈ, ਉੱਦਾਂ ਹੀ ਆਹ ਮੁੰਡੀਆਂ ਆ ਗਏ ਅਸੀਂ, ਡਿੰਗ ਪੱਟ ਕੇ, ਡਿੰਗ ਪੱਟ ਕੇ ਢੰਡਾਰੀ ਆ ਗਏ। ਅਤੇ ਮਤਲਬ ਨੇੜੇ ਆ, ਬਸ ਪਹੁੰਚ ਗਿਆ ਮੈਂ ਤਾਂ, ਕਦੋਂ ਤੁਰਿਆ ਸੀਗਾ ਅਤੇ ਪਹੁੰਚ ਗਿਆ, 5 ਮਿੰਟ ਦਾ ਰਸਤਾ। ਅਤੇ ਵੀਰੋ ਕਮੈਂਟ ਕਰਕੇ ਦੱਸੋ ਮੈਂ ਕੀ ਕਰਾਂ, ਕਿਹਦੇ 'ਚ ਜ਼ਿਆਦਾ ਫਾਇਦਾ, ਕਿਵੇਂ ਕਰਾਂ ਖੇਤੀ ਸਟਾਰਟ, ਕਣਕ ਵੱਢਣ ਤੋਂ ਬਾਅਦ ਕੀ ਬੀਜਾਂ ਅਤੇ ਅਚਾਰ ਦਾ ਕੰਮ ਚੱਲੂ, ਕਿਹੜਾ ਕੰਮ ਕਰਾਂ ਦੱਸੋ ਮੈਨੂੰ। ਅਤੇ ਟਰੈਕਟਰ ਹੈਗਾ ਹੀ ਆ ਸਾਡੇ ਕੋਲ 4 4x4 ਸਾਂਝਾ, ਅਤੇ ਟਰੈਕਟਰ ਟਰਾਲੀ ਸੰਦ ਤਾਂ ਸਾਰੇ ਨੇ। ਅਤੇ ਜੇ ਉਹਨੇ ਨਾ ਨੁੱਕਰ ਕਰਨ ਦੀ ਕੀਤੀ ਮਨਾਹੀ, ਜੇ ਮੈਂ ਖੇਤੀ ਕੀਤੀ, ਮੋਟਰ ਨਾ ਲਵਾ ਹੋਈ, ਅੰਦਰੋਂ ਪਾਣੀ ਲਿਜਾਣਾ ਪੈ ਗਿਆ, ਫਿਰ ਭਾਈ ਆਪਦੇ ਕੁਆਟਰਾਂ ਦਾ ਵੀ ਹਿਸਾਬ ਰੱਖ ਲਵੇ, ਬੰਦ ਹੋ ਜਾਣਗੇ। ਮੈਂ ਨਹੀਂ ਤਾਲੇ ਖੋਲ੍ਹ ਸਕਦਾ। 30 40 ਜਿੰਨੇ ਕੁਆਟਰ ਨੇ ਮੈਂ ਉਨੇ ਜਿੰਦੇ ਲਿਆ ਕੇ ਲਾਊਂਗਾ ਅਤੇ ਮੈਨੂੰ ਖੋਲ੍ਹ ਕੇ ਦਿਖਾ ਦੇਣ। ਫਿਰ ਇੱਕ ਦਿਨ ਖੋਲ੍ਹ ਦੇਣਗੇ, 2 ਦਿਨ ਖੋਲ੍ਹ ਦੇਣਗੇ, 10 ਦਿਨ ਖੋਲ੍ਹ ਦੇਣਗੇ, ਜਦ ਤੱਕ ਮੈਨੂੰ ਮੇਰਾ ਹੱਕ ਨਹੀਂ ਮਿਲਦਾ ਮੈਂ ਤਾਂ ਨਹੀਂ ਤਾਲੇ ਖੋਲ੍ਹਦਾ। ਬਦਨਾਮੀ ਤਾਂ ਬਥੇਰੀ ਹੋਈ ਹੋਈ ਆ।
ਪਹਿਲਾਂ ਤਾਂ ਮਾਤਾ ਪਿੰਕੀ ਨੂੰ ਆਪ ਬੁਲਾ ਲਿਆ ਈ, ਫੇਰ ਹੁਣ ਕਹਿੰਦੀ ਰਾਤ ਰਾਤ ਤੱਕ ਪਿੰਕੀ ਕੇ ਘਰੇ ਬੈਠਾ ਰਹਿੰਦਾ। ਹੁਣ ਮੈਂ ਵੀ ਉਹਨੂੰ ਆਪਦਾ ਦੁੱਖ ਦੱਸਣਾ, ਤੂੰ ਆਪਦਾ ਦੁੱਖ ਤਾਂ ਦੱਸਤਾ, ਮੈਂ ਵੀ ਦੱਸਣਾ। ਉਹ ਕਹਿੰਦੀ ਸੀ ਮੈਂ ਵੀ ਜੇ ਸਾਈਨ ਕਰਨ ਤੋਂ ਮਨਾ ਕਰੂ ਤਾਂ ਮੈਨੂੰ ਦੱਸੀ। ਮੈਂ ਉਹੀ ਫਿਰ ਦੱਸਿਆ ਉਹਨੂੰ, ਮੈਂ ਕਿਹਾ ਮੈਂ ਜਸ਼ਨ ਨੂੰ ਭੇਜਿਆ ਸੀ, ਉਹਨੇ ਮਨਾ ਕਰਤਾ ਬਈ ਕਹਿੰਦਾ ਵੀ ਆਪਦੇ ਨਾਨੇ ਨੂੰ ਲਿਆਈ। ਬਈ ਜ਼ਮੀਨ ਮੇਰੀ ਹੈ ਕਿ ਨਾਨੇ ਦੀ? ਤੁਸੀਂ ਤਾਂ ਮੈਨੂੰ ਮਾਰਿਆ, ਜਿਉਂਦਿਆਂ ਨੂੰ ਭੁੱਲ ਗਏ, ਜਿਉਂਦਿਆਂ ਨੂੰ ਮਾਰਤਾ। ਕੋਈ ਗੱਲ ਨਹੀਂ, ਰੱਬ ਨਾ ਕਰੇ ਤੁਹਾਡੇ ਨਾਲ ਕੁਛ ਹੋਵੇ। ਬਾਕੀ ਮੇਰਾ ਦਿਲ ਜਿੰਨਾ ਤੁਸੀਂ ਦਿਖਾਇਆ, ਪਰਮਾਤਮਾ ਕਿਸੇ ਦਾ ਨਾ ਦਿਖਾਵੇ, ਇਹੀ ਅਰਦਾਸ ਆ ਰੱਬ ਦੇ ਅੱਗੇ। ਮੇਰੇ ਵਾਹਿਗੁਰੂ ਜੀ, ਕਿਰਪਾ ਕਰਕੇ ਦਾਸ ਦੇ ਉੱਤੇ ਮਿਹਰ ਭਰਿਆ ਹੱਥ ਰੱਖੋ। ਤੇ ਮੇਰੇ ਦਿਮਾਗ 'ਚ ਪਾਵੋ ਵੀ ਮੈਂ ਕੀ ਕਰਾਂ ਹੁਣ। ਬਥੇਰਾ ਚਿਰ ਹੱਥ ਪੈਰ ਮਾਰ ਕੇ ਦੇਖ ਲਏ, ਅੱਜ ਤੱਕ ਮੈਂ ਜਦ ਤੋਂ ਜਨਮ ਲਿਆ ਪੈਸਿਆਂ ਨੂੰ ਤੜਫਦਾ ਹੀ ਰਿਹਾ। ਤੁਹਾਨੂੰ ਦੱਸਿਆ ਵੀ ਮੇਰੇ ਨਾਲ ਇੱਕ ਮੁੰਡਾ ਪੜ੍ਹਦਾ ਸੀ 11ਵੀਂ 'ਚ, ਸਾਡੇ ਬਾਣੀਆਂ ਦਾ ਪਿੰਡੋਂ, ਅਸੀਂ ਸਾਈਕਲ 'ਤੇ ਜਾਂਦੇ ਹੁੰਦੇ ਸੀ, ਇਕੱਠੇ ਸਾਈਕਲ 'ਤੇ ਆਉਂਦੇ ਸੀ। ਤੇ ਉਹਨੇ ਮੇਰੇ ਤੋਂ ਇੱਕ ਸਾਲ ਪਹਿਲਾਂ ਦੁਕਾਨ ਕਰ ਲਈ, ਮੈਂ JT ਦਾ ਕੋਰਸ ਕਰਨ ਲੱਗ ਗਿਆ। ਤੇ ਉਹ ਬਾਣੀਏ ਸੀਗੇ, ਬਾਣੀਆਂ ਨੂੰ ਤਾਂ ਪਤਾ ਹੀ ਹੁੰਦਾ ਕੰਮ, ਮੈਂ ਜੱਟ ਸੀਗਾ, ਮੈਨੂੰ 2 ਸਾਲ ਸਿੱਖਣ ਲੱਗ ਗਏ। ਜਿਹੜਾ ਬਾਣੀਆ ਸੀਗਾ ਪੂਰਾ ਮਾਲ ਭਰਤਾ ਭਾਈ ਸਾਰਾ ਉਸ ਕਲਰ TV ਐਰਾ ਵਗੈਰਾ। ਮੇਰੇ ਕੋਲ ਕੋਈ ਕਲਰ TV ਨਹੀਂ ਸੀ, ਕੁਛ ਨਹੀਂ ਸੀ, ਬਸ 10,000 ਦਾ ਸਮਾਨ ਸੀਗਾ। ਤੇ ਜਦੋਂ ਅਸੀਂ ਸ਼ਹਿਰ ਜਾਂਦੇ ਸੀ ਉਹਦੀ ਜੇਬ ਭਰੀ ਹੁੰਦੀ ਸੀ 500-500 ਰੁਪਏ ਨਾਲ, ਮੇਰੇ ਕੋਲ ਹੁੰਦੇ ਸੀਗੇ 100-100 ਦੇ ਥੋੜ੍ਹੇ ਜਿਹੇ। ਮੈਂ ਸੋਚ ਕੇ ਮੈਨੂੰ ਆਉਂਦਾ ਸੀਗਾ ਕਾਸ਼ ਮੇਰੇ ਕੋਲ ਵੀ ਇੰਨੇ ਹੁੰਦੇ, ਮੈਂ ਵੀ ਐਵੇਂ ਇਹਦੇ ਵਾਂਗੂ ਸਮਾਨ ਲੈ ਕੇ ਜਾਂਦਾ ਭਰ ਕੇ ਰਿਕਸ਼ਾ। ਬਸ ਸੋਚਾਂ ਹੀ ਰਹਿ ਗਈਆਂ ਸਾਰੀ ਜ਼ਿੰਦਗੀ ਜਦ ਤੋਂ ਜਨਮ ਲਿਆ ਹੁਣ ਤੱਕ। ਪਰ ਸ਼ਿੰਦੇ ਨੇ ਪੂਰੀ ਐਸ ਉਡਾਈ ਆ ਜਦ ਤੋਂ ਉਹਨੇ ਜਨਮ ਲਿਆ ਹੁਣ ਤੱਕ। ਤੇ ਹੁਣ ਤਾਂ ਭਲਾ ਉਡਾਉਂਦਾ ਹੀ ਆ, ਹੁਣ ਤਾਂ ਮਾਤਾ ਪੂਰਾ ਡਰਦੀ ਆ, ਉਹਦਾ ਮੁੰਡਾ ਡਰਦਾ ਉਹ ਤੋਂ, ਤੇ ਇਸ ਕਰਕੇ ਕਰੌਦੀਆਂ ਰਹਿੰਦੀ ਨਹੀਂ ਗੀ। ਤੇ ਜੇ ਕੋਈ ਵੀ ਢੰਡਾਰੀ ਮਾਤਾ ਚਲੇ ਜਾਵੇ ਬਸ ਫੇਰ ਇੰਨਾ ਬੋਲਦਾ ਬੋਲਦਾ ਨਹੀਂ, ਚੁੱਪ ਰਹਿੰਦਾ। ਜਦ ਉੱਥੇ ਢੰਡਾਰੀ ਦਾ ਕੋਈ ਨਾ ਹੋਵੇ ਫਿਰ ਸਾਰੇ ਚੰਗੇ ਲੱਗਦੇ ਆ, ਮਤਲਬ ਆਪਦੇ ਪਰਿਵਾਰ 'ਚ ਫਿਰ ਪੂਰਾ ਖੁਸ਼ ਹੋ ਜਾਂਦਾ। ਉਹ ਸਾਰਾ ਪਤਾ ਮੈਨੂੰ। ਸਾਡੇ ਗਿਆ ਤੇ ਤਾਂ ਐਂ ਕਹਿੰਦਾ ਵੀ ਪਤਾ ਨਹੀਂ ਕਿੰਨੀ ਕੁ ਟੈਨਸ਼ਨ 'ਚ ਬੈਠਾ। ਜਦੋਂ ਉਹਨਾਂ ਦਾ ਆਪਦੇ ਪਰਿਵਾਰ 'ਚ ਇਕੱਲੇ ਮੈਂਬਰ ਆਪਦੇ ਹੋਣ ਤਾਂ ਘਰੇ ਪੂਰੀ ਰੌਣਕ ਲਾ ਕੇ ਰੱਖਦਾ।
ਆ ਗਿਆ ਘਰ ਜੀ ਸਾਡੇ ਨਾਨਕਿਆਂ ਦਾ। ਆਹ ਜਿਹੜੀ ਉੱਪਰਲੀ ਪੀਲੇ ਰੰਗ ਦੀ ਕੋਠੀ ਆ, ਇਹਦੇ ਨਾਲ ਅੱਗੇ ਇਹ ਵੀ ਘਰਾਂ 'ਚ ਹੀ ਆ ਸਾਡੇ ਨਾਨਕਿਆਂ ਦੇ, ਆਹ ਵੀ ਘਰਾਂ 'ਚ ਹੀ ਆ। ਤੇ ਆਹ ਸਾਡੇ ਘਰਾਂ ਦਾ, ਆਹ ਨਾਨਕਿਆਂ ਦੇ ਘਰ, ਇੱਕ ਮਾਮੇ ਦਾ ਉਹ ਘਰ, ਇੱਕ ਮਾਮੇ ਦਾ ਆਹ ਘਰ, ਉਹ ਪਰੇ ਕੰਧ ਤੱਕ ਆ। ਚਲੋ ਜੀ। ਆਹ ਮਾਮਾ ਜੀ ਨੇ ਕੋਠੀ ਪਾਈ ਹੈ ਨਵੀਂ। ਆਹ ਨਵੀਂ ਕੋਠੀ ਪਾਈ ਹੈ। ਚਲੋ ਚੱਲਦੇ ਆਂ ਅੰਦਰ। ਹਾਂਜੀ, ਆਹ ਦੇਖੋ ਮਾਮਾ ਜੀ ਦਾ ਘਰ ਤੇ ਟਰੈਕਟਰ ਪਹਿਲਾਂ ਵਾਲਾ, ਇਹਨੂੰ ਨਵਾਂ ਬਣਾਉਣਾ, ਮੋਡੀਫਾਈ ਕਰਾਉਣਾ। ਆਹ ਮਾਮਾ ਜੀ ਕੈਨੇਡਾ ਗਏ ਹੋਏ ਨੇ, ਸਾਰਾ ਪਰਿਵਾਰ ਉਹਨਾਂ ਦਾ। ਤੇ ਆਹ ਮਾਮਾ ਜੀ ਇੱਥੇ ਨੇ। ਆਹ ਘਰ ਉਹਨਾਂ ਨੇ ਹੁਣ ਬਣਾਇਆ। ਆਹ ਪਹਿਲਾਂ ਵਾਲੀ ਕੋਠੀ ਆ, ਪਹਿਲਾਂ ਵਾਲੀ ਕੋਠੀ ਤੇ ਆਹ ਘਰ ਹੁਣ ਬਣਾਇਆ ਹਵੇਲੀ ਟਾਈਪ। ਆਹ ਸੁਹਾਗਾ ਵਗੈਰਾ ਪਿਆ। ਤੇ ਇੱਧਰ ਦੇਖੋ ਗਾਈਆਂ ਰੱਖੀਆਂ ਹੋਈਆਂ ਨੇ। ਜਨਰੇਟਰ ਨੂੰ ਵੀ ਵਧੀਆ ਸਿਸਟਮ ਬਣਾਇਆ, ਚਾਦਰ ਜਿਹੀ ਲਾ ਕੇ। ਪੱਠੇ ਘੱਟ ਹੋਣੇ ਆ, ਤੂੜੀ ਤੇ ਚੱਲਦਾ। ਕੋਠੀ ਦੱਸੋ, ਕੋਠੀ ਘੈਂਟ ਹੈ? ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਕੇ ਦੱਸਿਓ। अमरूद गिरे हुए हैं। ਆ ਤੂੜੀ ਵਾਲਾ। ਆਹ ਤਾਂ ਖਰਾਬ ਆ।
ਚਲੋ ਜੀ, ਚੱਲੀਏ ਘਰ ਨੂੰ। ਹਾਂਜੀ, ਅੱਜ ਗਏ ਸੀ ਨਾਨਕੇ ਪਿੰਡ, ਉੱਥੋਂ ਥੋੜ੍ਹਾ ਜਿਹਾ ਕੰਮ ਜਿਹਾ ਸੀਗਾ, ਸ਼ਿਕਾਇਤਾਂ ਲਾਉਣੀਆਂ ਸੀਗੀਆਂ ਕਿਸੇ ਦੀਆਂ, ਉਹ ਲਾ ਕੇ ਆਏ ਆਂ। ਤੇ ਹੁਣ ਚੱਲੇ ਆਂ ਘਰ ਨੂੰ। ਸ਼ਿਕਾਇਤਾਂ ਇਹ ਨੇ ਬਈ ਮੈਨੂੰ ਖਰਚਾ ਘੱਟ ਮਿਲ ਰਿਹਾ, ਕੰਮ ਕਾਰ ਮੇਰੇ ਕੋਲ ਨਹੀਂ ਰਿਹਾ, ਦੁਕਾਨ ਮੇਰੀ ਛਡਾਤੀ। ਜੇ ਦੁਕਾਨ ਹੁੰਦੀ ਮੈਨੂੰ ਰਾਏਪੁਰ ਜਾਣ ਬਾਰੇ ਸੋਚਣਾ ਹੀ ਨਹੀਂ ਸੀਗਾ, ਪਰ ਹੁਣ ਦੁਕਾਨ ਨਹੀਂ ਹੈਗੀ, ਸੌਰੀ, ਜੇ ਦੁਕਾਨ ਹੁੰਦੀ ਤਾਂ ਕਰੌਦੀਆਂ ਜਾਣ ਬਾਰੇ ਸੋਚਣਾ ਨਹੀਂ ਸੀਗਾ। ਜੇ ਦੁਕਾਨ ਨਹੀਂ ਹੈਗੀ, ਹੁਣ ਮੈਨੂੰ ਕਰੌਦੀਆਂ ਜਾਣਾ ਪੈਣਾ। ਤੇ ਇਸ ਵਿੱਚ ਕਿਸੇ ਦਾ ਕੋਈ ਰੌਲਾ ਨਹੀਂ ਚਾਹੀਦਾ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਚਾਹੀਦੀ। ਤੇ ਇਸ ਲਈ ਮੈਨੂੰ ਜਾਣਾ ਪੈ ਰਿਹਾ ਕਰੌਦੀਆਂ ਖੇਤੀ ਕਰਨ ਲਈ। ਆਪਦੇ ਪੈਰ ਆਪ ਕੁਲਹਾੜੀ ਮਾਰੀ ਆ ਉਹਨਾਂ ਨੇ। ਆਪਦੇ ਪੈਰ ਉਹਨਾਂ ਨੇ ਆਪ ਕੁਲਹਾੜੀ ਮਾਰੀ ਆ। ਕੋਈ ਗੱਲ ਨਹੀਂ, ਨਹੀਂ ਦੇਣੀ ਦੁਕਾਨ ਤਾਂ ਟਰੈਕਟਰ ਹੈਗਾ ਮੇਰਾ ਸਾਂਝਾ, ਸਾਰੇ ਸੰਦ ਸਾਂਝੇ ਨੇ, ਮਿਲ ਜਾਣੇ ਆ ਪੰਜਾਬੀ ਵੀਰੋ। ਭਾਈ ਨੂੰ ਤਾਂ ਮਿਰਚਾਂ ਲੱਗਣਗੀਆਂ ਹੱਕ ਦੇਣ ਲੱਗੇ ਮੇਰਾ, ਪਰ ਉਹ ਬੰਦਾ ਬੰਦਿਆਂ 'ਚ ਨਹੀਂ ਗਿਣਿਆ ਜਾਂਦਾ ਜਿਹੜਾ ਆਪਦਾ ਹੱਕ ਨਾ ਲਵੇ ਅੱਜ ਕੱਲ੍ਹ। ਇੱਕ ਤਾਂ ਤੂੰ ਤੜਾਕ ਕਰਕੇ ਗੱਲਾਂ ਸੁਣੋ, ਉੱਪਰ 'ਚ ਹੀ 10-12 ਹਜ਼ਾਰ ਰੁਪਏ ਘੱਟ ਤੇ ਜ਼ਮੀਨ ਦਵੋ। ਮੇਰੇ ਵਰਗਾ ਮੂਰਖ ਤਾਂ ਕੋਈ ਹੋਣਾ ਹੀ ਨਹੀਂਗਾ ਜਿਹੜਾ 10-12 ਹਜ਼ਾਰ ਰੁਪਏ ਘੱਟ ਤੇ ਜ਼ਮੀਨ ਦਿੰਦਾ ਕਿੱਲੇ ਮਗਰ ਠੇਕੇ ਤੇ, ਤੇ ਦੂਜਿਆਂ ਤੋਂ ਤੂੰ ਤੜਾਕ ਸੁਣਦਾ। ਕੋਈ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab de pind 2 ਚੈਨਲ।